ਲੋ ਬਾਈ ਗਾਇਸ, ਆਪਾਂ ਕਰ ਰਹੇ ਹਾਂ ਵੀਰਪਾਲ ਨੂੰ ਰੈਡੀ, ਕਿਉਂਕਿ ਵੀਰਪਾਲ ਚੱਲੀ ਅੱਜ ਮਿਲਣੀ ਤੇ।
ਜਾਣਾ ਤਾਂ ਇਹਨਾਂ ਨੇ ਵੀ ਸੀ, ਕੁਛ ਕੁ ਸਰਕਮਸਟੈਂਸਿਸ ਕੰਮ ਹੈ ਜਾਂ ਬੁਟੀਕ ਵਾਲਿਆਂ ਦੇ ਵੀ ਉਹਨਾਂ ਨੂੰ ਜਾਣਾ ਆਉਣਾ ਪੈਂਦਾ ਕਿਤੇ ਨਾ ਕਿਤੇ, ਤੇ ਤਾਂ ਕਰਕੇ ਫਿਰ ਜਿਹੜਾ
ਕੰਮ ਹੋ ਗਿਆ ਤਾਂ ਕਰਕੇ। ਕਿਤੇ ਨਾ ਕਿਤੇ। ਬੋਲੋ ਪੈਨਸਲ, ਸਾਡਾ ਮਿਲਣੀ ਤੇ ਜਾਣਾ ਕੈਂਸਲ।
ਪਲਾਨ ਹੋ ਗਿਆ ਕੈਂਸਲ। ਤੇ ਅਸੀਂ ਤਾਂ ਸੂਟ ਵੀ ਦਵਿੰਦਰ ਭਾਬੀ ਤੋਂ ਧਵਾ ਲਿਆ ਸੀ
ਆ ਦੇਖੋ ਸੂਟ, ਮੈਂ ਆਹ ਸੂਟ ਧਵਾਇਆ ਸੀਗਾ ਵੀ ਮੈਂ ਇਹ ਪਾ ਕੇ ਜਾਊਂਗੀ ਵੀ ਮਿਲਣੀ ਤੇ।
ਵੀ ਇਹ ਪਾ ਕੇ ਜਾਊਗੀ। ਮੇਕਅਪ ਆਓ ਪਏ ਇਹਨਾਂ ਦੇ ਬੈਗ ਵੀ ਪ੍ਰੋਗਰਾਮ ਇੱਥੇ ਚੱਲੂਗਾ ਤੇ ਪਰ ਕੰਮ ਜਿਹੜਾ ਖਰਾਬ ਹੋ ਗਿਆ।
ਉਹ ਪਏ ਆ। ਹਾਂ, ਪਰ ਫਿਰ ਐ ਆ ਨਾ, ਇੱਧਰ ਜੁਝਾਰ ਦੇਖ ਲਓ।
ਆਹ ਦੇਖੋ,
ਚਲੋ ਰੋਟੀ ਪਰੌਂਠਿਆਂ ਨਾਲ ਡੱਕ ਚੁੱਕਿਆ ਸੀ ਤੇ ਬੈਠੋ ਮੇਮ ਸਾਹਿਬ, ਬੈਠੋ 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 ਬੈਠੋ।
ਚਟਨੀ ਤੇ ਉਹ ਕਿੰਨੇ ਦਿਨ ਬਾਅਦ ਵਿਆਹ ਦੇ ਸਬਜ਼ੀਆਂ ਸੁਬਜ਼ੀਆਂ ਖਾਈ ਨੇ। ਹਾਂਜੀ ਮੇਮ ਸਾਹਿਬ, ਮੈਂ ਬਹਿਨੀ ਆ।
ਇੱਧਰ ਸਾਡੇ ਕੋਲ ਰਾਜੂ ਵੀ ਆਇਆ ਹੋਇਆ ਹੈਗਾ ਭਾਈ।
ਰਾਜੂ,
ਰਾਜੂ ਆਈ ਹੋਈ ਆ, ਰਾਜੂ ਆਪਦਾ ਖਾਣਾ ਇੰਜੋਏ ਕਰ ਰਹੀ ਆ, ਠੀਕ ਹੈ।
ਹਾਂ,
ਤੇ ਜੁਝਾਰ ਆਪਦਾ ਖੇਡ ਰਿਹਾ ਹੈਗਾ। ਲਓ ਲਓ
ਉਹ ਤਾਂ ਮੈਂ ਵਾਲ ਖੁੱਲੇ ਵੀ ਛੱਡ ਸਕਦੀ ਸੀਗੀ, ਪਰ ਤੇਲ ਆਇਆ ਪਿਆ।
ਖੁੱਲੇ, ਪਰ ਨਹੀਂ, ਇੱਥੇ ਮਿੱਡੀਆਂ ਕਰਕੇ ਖੁੱਲੇ ਛੱਡ ਲਾ, ਮੂਹਰੇ ਮਿੱਡੀਆਂ ਕਰਕੇ ਖੁੱਲੇ ਛੱਡ ਲਾ।
ਨਹੀਂ, ਪੋਨੀ ਕਰ ਲਓ, ਗਰਮੀ ਆ।
ਚੰਗੋ।
ਮੈਨੂੰ ਤਾਂ ਕਹਿੰਦਾ ਅੱਜ ਨਾ ਵਾਲਾ ਮੇਕਅਪ ਮੁਕਅਪ ਕਰੋ, ਕਹਿੰਦਾ ਟਾਈਮ ਵੇਸਟ ਕਰੀ ਜਾਂਦੀਆਂ ਨੇ ਮੇਰੇ।
ਇੱਧਰ ਸਾਡੀ ਕੁੜੀ ਹੋ ਗਈ ਰੈਡੀ। ਪੋਨੀ ਦੇਖੋ ਤੁਸੀਂ, ਅੱਜ ਪੋਨੀ ਨੇ ਕਹਿਰ ਕੀਤਾ ਪਿਆ ਹੈਗਾ। ਤੇ ਇੱਧਰ ਦੇਖੋ, ਇਹਨਾਂ ਨੇ ਪਾਇਆ ਗਜਰਾ, ਗਜਰਾ ਰੇ ਗਜਰਾ ਰੇ ਤੇਰੇ ਕਾਰੇ ਕਾਰੇ ਨੈਣਾ।
ਗਜਰਾਰੇ ਗਜਰਾਰੇ। ਹਾਂ,
ਤੇ ਇੱਧਰ ਪੋਨੀ ਦੇਖੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ, ਕਿਆ ਬਾਤ ਹੀ ਹੋਈ ਪਿਆ ਤਾਂ। ਤੇ ਵੀਰਪਾਲ ਤਾਂ ਚੰਦ ਸਿਤਾਰੇ ਵੀ ਲਾ ਰਹੀ ਹੈ ਉੱਤੇ।
ਮੇਰੇ ਫੇਵਰਟ ਹੁੰਦੇ ਸੀ ਆਲਵੇਜ਼, ਪਤਾ ਨਹੀਂ ਕਾਹਤੋਂ ਮੈਨੂੰ ਵਧੀਆ ਲੱਗਦੇ ਆ।
ਕਿਸੇ ਨੂੰ ਵਧੀਆ ਲੱਗਦੇ ਹੁੰਦੇ ਆ।
ਮੈਨੂੰ ਵਧੀਆ ਲੱਗਦੇ, ਮੇਰੇ ਜੱਜਦੇ ਵੀ ਇਹ
ਹਾਂ,
ਐਂ ਕਿਵੇਂ ਆਪ ਲਈ ਇੰਨੇ ਤੰਗ ਲਈ ਜਾਂਦੇ ਆ।
ਮੈਂ ਲਾ ਦਨੀ ਆ, ਲਿਆ ਮੈਂ ਲਾ ਦਨੀ ਆ, ਲਿਆ।
ਲਓ, ਜਿੰਨੇ ਜਿੰਨੇ ਤੇ ਇੱਧਰ ਲਾਏ ਵੇ ਉਹਨੇ ਉਹਨੇ ਤੇ ਇੱਧਰ ਲਾ ਦੇ।
ਠੀਕ ਹੈ, ਕਿੱਥੇ ਆ? ਦੇ ਪਹਿਲਾਂ।
ਆਹ ਲਓ।
ਆ ਦੇਖੀ ਜੁਝਾਰ, ਦੇਖ ਲਓ ਕਿਵੇਂ ਲੇਟਿਆ ਪਿਆ ਹੈਗਾ ਥੱਲੇ, ਲੱਤਾਂ ਅੰਦਰ।
ਬਹੁਤ ਲੱਤਾਂ ਫਿਰ ਉੱਠੂਗਾ ਤਾਂ ਲੱਤਾਂ ਵਿੱਚ ਵੱਜ ਜਾਣਗੇ, ਫਿਰ ਰੋਊਗਾ।
ਹਾਂ, ਫਿਰ ਰੋਊਗਾ।
ਬਿੱਲੇ ਉੱਠਣੀ ਜੋਰੇ।
ਹਾਂਜੀ, ਸਤਿ ਸ੍ਰੀ ਅਕਾਲ।
ਲਓ ਬਈ, ਇਧਰੋਂ ਵੀਰਾ ਵੀ ਰੈਡੀ ਹੋ ਗਿਆ, ਠੀਕ ਆ।
ਸਰਕਾਰੀ ਸਕੂਲ ਵਾਲੀ ਵਰਦੀ ਪਾ ਕੇ,
ਸਪਾਈਡਰਮੈਨ ਬਣਿਆ ਫਿਰਦਾ ਲਾ ਕੇ ਸਪਾਈਡਰਮੈਨ ਵਾਲੀਆਂ ਐਨਕਾਂ। ਇਧਰ ਸਾਡੀ ਤਾਜੂ ਰੈਡੀ ਹੋ ਰਹੀ ਆ।
ਸਰਕਾਰੀ ਸਕੂਲ, ਸਰਕਾਰੀ ਸਕੂਲ ਵਾਲੀ ਵਰਦੀ।
ਆਏ ਵਾਕ ਪਾ ਰਹੀ ਹੈ, ਵਾਕ ਤਾਜੂ, ਵਾਕ ਵਾਕ ਵਾਕ।
ਤਾਜੂ ਆ ਲੈ ਮੰਮੀ, ਤਾਜੂ ਨੂੰ ਐਨਕਾਂ ਕਿੱਥੇ ਆ?
ਆ ਨੱਚਦੀ ਆ ਉਹ ਫਿਰਦਾ ਤਾ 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 ਕਰਦਾ। ਜੁਝਾਰ ਉੱਪਰ ਨਹੀਂ ਜਾਣਾ, ਆਜੋ ਆਜੋ ਚਾ
ਮੈਂ ਘੰਟਾ ਲਾ ਕੇ ਰਗੜਾ ਨਿੱਤ ਬਦਾਮਾਂ ਨੂੰ
ਹੌਲੀ। ਜਿੰਮ ਚ ਹੋਵਾਂ ਦੀ ਨੀ ਸ਼ਾਮਾਂ ਨੂੰ। ਉਧਰ ਸ਼ੂਟ ਚੱਲ ਰਿਹਾ ਵੀਰੇ ਹੈ।
ਤੇ ਹੋਵਾਂ ਹੈ ਆਪਣੇ ਕਹਿੰਦੇ ਹੱਥ ਤੇ ਹੋਵਾਂ ਸ਼ਾਮ ਦੀ ਏ ਮੈਂ ਸ਼ਾਮਾਂ।
ਹਾਂ, ਸਹੀ ਗੱਲ ਆ।
ਆ ਜਾ ਪੁੱਤ।
ਕਿਆ ਬਾਤ ਹੈ guys, looking so so beautiful. Raju ਕਰ ਰਹੀ ਹੈ ਸ਼ੂਟ ਇਧਰ।
ਚਲੋ ਬੂ ਚਲੋ।
ਦੇਖੋ ਦੇਖੋ ਭੱਜਦਾ। ਇਧਰ ਆਓ, ਚਲੋ
ਆਵੇ ਮੇਰੀਆਂ ਕਿੰਨੀਆਂ ਨਿੱਕੀਆਂ ਫੁੱਟਮਾਂ ਦਾ
ਆ ਜਾਓ।
ਆਹ ਦਾ ਕੁਛ ਵੀ
ਨੋ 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 ਨੋ, ਡਿੱਗ ਪੋਂਗੇ।
ਆ ਵੇਖ
ਬੱਬੂ, ਵੀਡੀਓ ਬਣੀ, ਇਧਰੋਂ ਜਾਈ, ਖੜ ਜਾ। ਇੱਕ ਇੱਕ ਦੋ ਤਿੰਨ।
ਆ ਜਾ ਪਰੇ ਦੇਖੋ ਤਾਜੂ ਤਾਜੂ ਇੰਨਾ ਸੋਹਣਾ ਪੁੱਤ।
ਕਾਹਤੋਂ ਬਣਿਆ ਬੇਟਾ? ਕਿਊਟ ਜਾ, ਕਿਊਟ ਜਾ ਤਾਜੂ। ਆਏ ਹਾਏ ਪੂਰੀ
ਕਿਊਟ। ਹਾਂ,
ਤੇਰੀ ਮੰਮੀ ਕੀ ਕਰਦੀ ਆ?
ਅੱਛਾ, ਐਂ ਕਰੋ, ਉਹ ਆਦੇ ਪਾਈ ਜਾਂਦੀ ਕੱਪੜੇ ਕੁੱਪੜੇ
ਚਾਰ ਫਿਰ ਮਿੰਟ ਚੱਲ ਗਏ ਆਪਾਂ। ਮਿੰਟ ਚੱਲ ਗਏ ਮੋਟਰਸਾਈਕਲ ਤੇ, ਪਿੰਡ ਜਾਣਾ ਮੋਟਰਸਾਈਕਲ ਤੇ।
ਰਾਜੂ ਓਏ
ਕੱਲੀਆਂ ਭੂਆ ਬਣਾਈ ਜਾਂਦੀਆਂ ਰੀਲਾਂ।
ਚੱਲ ਆ ਜਾ ਭੱਜਿਆ।
ਇੱਧਰ ਨਾਨਾ ਬੱਚਾ ਕਹਿੰਦਾ ਮੈਂ
ਲੈ ਲੈ, ਇੱਧਰ ਕਹਿੰਦੀ ਮੈਂ ਹੀ ਅੱਜ ਤਾਂ ਬਸ।
ਲੈਣੀ ਹੈ ਤੇ ਲੈ ਲਓ, ਨਹੀਂ ਲੈਣੀ ਥਾਪੜਾ ਮਾਰੂ ਮੈਂ ਕੰਨ ਤੇ।
ਐਂ ਤਾਂ ਕਿਵੇਂ ਡਿਲੀਟ ਕਰ ਦੂੰਗੀ?
ਚੱਲ ਆ ਮਨਿੰਦਰ ਦੇਖ ਲਓ, ਕਦੀ ਆਪਣੀ ਜੁੱਤੀ ਵਾਲੀ ਰੀਲ ਲੈਣੀ ਹੈ ਲੈ ਲਓ, ਨਹੀਂ ਮੈਂ ਡਿਲੀਟ ਕਰ ਦੂੰ।
ਹਾਂ, ਮੈਂ ਕਹਿ ਤਾਂ ਦਿੱਤਾ ਤੂੰ ਵੀ ਥਾਪੜਾ ਲਾਉਂ। ਲਓ ਬਈ, ਤਾਜੂ ਭੰਗੜੇ ਪਾ ਰਹੀ ਹੈ, ਰੈਡੀ ਹੋ ਗਈ ਹੈ ਇਹ।
ਬਈ ਅਸੀਂ ਰੈਡੀ ਹੋ ਗਏ। ਅੱਜ ਆ ਮੈਂ ਸੂਟ ਰੱਖਿਆ ਸੀਗਾ ਤਾਜ ਵਤਨ ਦੇ ਬਰਥਡੇ ਵਾਸਤੇ, ਬਟ ਅਮਨਿੰਦਰ ਦੇ ਵਿਆਹ ਵੇਲੇ ਮੈਂ ਬਣਾਇਆ ਸੀ, ਬਟ ਅੱਜ
ਵਧੀਆ, ਹੋਰ ਸੂਟ ਬਣਾਉਣ ਦਾ ਬਹਾਨਾ ਮਿਲ ਗਿਆ ਹੁਣ ਤੈਨੂੰ।
ਹਾਂ ਵੀ ਤਾਜ ਵਤਨ ਦੇ ਬਰਥਡੇ ਤੇ ਆਪਾਂ ਹੋਰ ਸੂਟ ਬਣਾਵਾਂਗੇ।
ਹੇਅਰ ਸਟਾਈਲ ਦੇਖ ਲਓ ਬਈ ਇਹਦਾ, ਪੋਨੀ ਦੇਖ ਲਓ।
ਐਨਕਾਂ ਲਾ ਲਾ ਕੇ ਮੇਰਾ ਪੁੱਤ ਝਾਕਦਾ ਓਏ।
ਅੱਜ ਤਾਂ ਕੁਝ ਜ਼ਿਆਦਾ ਹੀ ਸੋਹਣੀ ਲੱਗ ਰਹੀ ਹੈ ਮਨਿੰਦਰ।
ਲਾਲਾ ਲਾਲਾ ਲਾਲਾ
ਸੈਂਡਲ ਵੀ ਮੈਂ ਮੈਚਿੰਗ ਪਾਏ ਅੱਜ, ਮੈਂ ਕਿਹਾ ਜਰੀ ਵਾਲੀ ਕਢਾਈ ਹੈ, ਜਰੀ ਵਾਲੇ ਨਾਲ ਦੇ ਸੈਂਡਲ ਪਾਏ ਹੈਂ।
ਹਾਂ, ਵਾਹ ਜੀ ਵਾਹ, ਕੀ ਬਾਤ ਹੈ, ਸਾਰੇ ਬਹੁਤ ਸੋਹਣੇ ਲੱਗ ਰਹੇ ਹੋ।
ਕੜੀ ਨਾਲ ਦੇ ਕੜੀ ਨਾਲ ਦੀ ਚੜਾਈ ਆ, ਕੜਾਈ ਆ।
ਕੜੀ ਨਹੀਂ ਜਰੀ।
ਜਰੀ ਆਰੀ ਵਰਕਾ
ਲੈ ਕਰਤਾ ਇਹਨਾਂ ਨੇ ਕਮਾਲ।
ਛਿੱਟ ਦੀ। ਹੁਣ ਕਹੂਗੀ ਮੈਨੂੰ ਫੜਾ। ਆਹ ਦੇਖ ਲਓ ਬਈ, ਦੋਨੇ ਭਰਾ ਬੰਬੂ ਘਾਟ ਤੇ ਜਾ ਰਹੇ ਨੇ। ਮੰਮੀ ਮੈਨੂੰ ਕਹਿੰਦੇ ਵੀ ਮੋਟਰਸਾਈਕਲ ਵਾਲਿਆਂ ਨੂੰ ਨਾ ਕੱਪੜਾ ਫੜਾਇਆ, ਮੈਂ ਕਿਹਾ ਪਤਾ ਨਹੀਂ ਕੋਈ ਖੜਾ।
ਮੈਂ ਪੁੱਤ ਪਾਉ ਪੂੰਝ ਤਾਂ ਇਦਾਂ
ਅੱਛਾ, ਪੂੰਝਣ ਵਾਸਤੇ ਮੰਗਾਇਆ ਸੀ। ਰਿੱਕੀ ਲੁਕਿੰਗ ਵੈਰੀ ਨਾਈਸ।
ਹੈ ਬੰਬੂ ਕਾਟ ਤੇ।
ਮਾਰ ਕੇ ਉੱਚੀ ਦੇਣੀ।
ਲਓ ਬਈ, ਆਪਾਂ ਪਹੁੰਚ ਗਏ ਬਠਿੰਡਾ। ਕਿੱਥੇ ਪਹੁੰਚ ਗਏ ਰਿੱਕੀ? ਟੋਲ ਪਲਾਜ਼ਾ ਤੇ।
ਭਾਈ ਨੂਨ ਨਾ ਪਾਇਓ।
ਕਿੱਥੇ ਪਹੁੰਚ ਗਏ ਰਿੱਕੀ ਆਪਾਂ?
ਚਲੋ ਚੋ ਪੁੱਛੋ ਤੋਂ ਲੱਗ ਗਈ।
ਕਿੱਥੇ ਪਹੁੰਚ ਗਏ? ਉੱਚ ਟੋਲ ਪਲਾਜ਼ਾ ਤੇ ਪਹੁੰਚ ਗਏ ਤੇ ਸਾਨੂੰ ਲੱਗੀ ਪਿਆਸ,
ਗੰਨੇ ਦਾ ਜੂਸ ਪੀਆ ਕਰੋ।
ਇਸ ਲਈ ਅਸੀਂ ਗੰਨੇ ਦਾ ਜੂਸ ਪੀ ਰਹੇ ਹਾਂ, ਫਿਰ ਜਾਵਾਂਗੇ।
ਗਰਮੀਆਂ 'ਚ ਰੋਜ਼ ਗਰਮੀਆਂ 'ਚ ਰੋਜ਼ ਇੱਕ ਗਲਾਸ ਪੀਆ ਕਰੋ, ਲੀਵਰ ਲਈ ਚੰਗਾ ਹੁੰਦਾ।
ਅੱਛਾ ਠੀਕ ਹੈ ਫਿਰ ਤਾਂ ਬਈ, ਓਕੇ। ਤੇ ਸਾਡੇ ਨਾਲ ਹੈਗੀ ਆ ਰਾਜੂ, ਰਾਜਕੁਮਾਰੀ ਜੀ,
ਦੇਸੀ ਗਰੀਬ
ਵਨ ਐਂਡ ਓਨਲੀ।
ਵਨ ਐਂਡ ਓਨਲੀ ਸਾਡੀ ਰਾਜੂ।
ਕਹਿੰਦਾ ਜੀ ਹੁਣ ਤਾਂ ਤੇਰਾ ਮੂੰਹ ਸਾਫ਼ ਹੋ ਗਿਆ, ਹੁਣ ਤਾਂ ਤੈਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਲਓ ਬਈ, ਫਾਈਨਲੀ ਗਾਇਸ ਬੈਕ ਆ ਗਏ ਆਪਾਂ ਆਪਣੇ ਕੰਮ ਤੇ, ਠੀਕ ਹੈ, ਬੈਕ ਟੂ ਵਰਕ। ਤੇ ਅੱਜ ਹੀ ਕੰਮ ਤੇ ਆਏ ਸੀ ਤੇ ਅੱਜ ਹੀ ਸੂਟ ਕੱਢ ਲਏ ਆ ਵੀ ਕੀ ਕਰਨਾ ਕਿਵੇਂ ਕਰਨਾ। ਤੇ ਜੁਝਾਰ ਖੇਡਦਾ ਫਿਰਦਾ ਹੈਗਾ।
ਆਹ ਨੂੰ ਚਾਅ ਚੜਿਆ ਪਿਆ ਬੂਟਾਂ ਦਾ, ਇਹਨੂੰ ਬੂਟਾਂ ਦਾ ਚਾਅ ਚੜਿਆ ਪਿਆ, ਦੇਖ ਦੇਖ।
ਆ ਦੇਖੋ, ਸੀਟੀ ਮਾਰ, ਜ਼ੋਰ ਦੀ ਪੈਰ ਮਾਰਦਾ ਨੀਚੇ ਜੁਝਾਰ। ਪਰ ਤੁਹਾਨੂੰ ਪਤਾ ਵੀ ਅਸੀਂ ਤਾਂ ਉਵੇਂ ਉੱਠ ਕੇ ਆ ਗਏ ਕਿਉਂਕਿ ਕੰਮ ਸੀ ਇੰਪੋਰਟੈਂਟ ਆਪਣਾ ਬਰਨਾਲੇ।
ਹਾਂ।
ਤੇ ਜੁਝਾਰ ਨੂੰ ਇੱਥੇ ਆ ਕੇ ਨਵਾਇਆਗਾ, ਇਹ ਸੌਂ ਗਿਆ ਸੀ ਗੱਡੀ 'ਚ, ਉਹ ਨਹਾਤਾ ਫਿਰਦਾ, ਦੇਖੋ ਭੱਜਿਆ ਫਿਰਦਾ। ਲਓ ਲਓ, ਕਿਉਂਕਿ ਐਵੇਂ ਆ ਵੀ ਕਾਫੀ ਦਿਨਾਂ ਬਾਅਦ ਮੰਮੀ ਡੈਡੀ ਨੂੰ ਮਿਲੂਗਾ।
ਹੂੰ
ਦੇਖਿਓ ਘਰੇ ਜਾ ਕੇ ਐਕਸਾਈਟਡ ਹੁੰਦਾ ਰਿੱਕੀ, ਦੇਖੀ ਚੱਲਿਓ ਤੁਸੀਂ।
ਹੂੰ
ਤੇ ਬਾਕੀ ਬਈ ਵਿਆਹ ਬਹੁਤ ਸੋਹਣਾ ਨਿਬੜ ਗਿਆ, ਸਾਰੇ ਕਾਰਜ ਬਹੁਤ ਸੋਹਣੇ ਹੋ ਗਏ।
ਹੂੰ।
ਤੇ ਇਹਨਾਂ ਦਾ ਵੀ ਹਰਪ੍ਰੀਤ ਵਰਗਿਆਂ ਦਾ ਮੇਰੇ ਬਿਨਾਂ ਜੀ ਨਹੀਂ ਸੀ ਲੱਗਦਾ। ਕਹਿੰਦੇ ਦੀਦੀ ਅਸੀਂ ਤੁਹਾਨੂੰ ਬਹੁਤ ਮਿਸ ਕੀਤਾ, ਜੁਝਾਰ ਨੂੰ ਬਹੁਤ ਮਿਸ ਕੀਤਾ।
ਰੌਣਕ ਹੀ ਨਹੀਂ ਸੀ ਤੁਹਾਡੇ ਬਿਨਾਂ।
ਬਟੀਕ ਸੁਣਾ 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 ਸੁਣਾ।
ਯਾਰ ਤਾਂ ਦੇਖ ਲਓ ਕਿਵੇਂ ਉੱਥੇ ਪੀੜ ਚਲਾਈ ਬੈਠਾਗਾ।
ਪਰਸੋਂ ਵੀਰਪਾਲ ਨੇ ਵੀ ਕਿਹਾ, ਕਹਿੰਦੀ ਸੀ ਮੇਰਾ ਜਮੀਨ ਜੀ ਲੱਗਾ ਕਹਿੰਦੀ।
ਹੋਰ ਜੀ ਕਿਵੇਂ ਲੱਗ ਜੂ, ਮੇਰੇ ਤੋਂ ਗਾਲਾਂ ਲੈਣੀਆਂ ਆਉਂਦੀਆਂ ਤੁਸੀਂ। ਹੁਣ ਬਾਈ ਆਪਣੇ ਕਾਟਨ ਦੇ ਸੂਟ ਜਿਹੜੇ ਵੀ ਨਵੇਂ ਡਿਜ਼ਾਈਨ ਕੀਤੇ ਹੋਏ ਆ, ਹੁਣ ਵਾਰੀ ਵਾਰੀ back to back back to back ਤੁਹਾਨੂੰ ਜਿਹੜੇ ਹੈਗੇ ਆ ਉਹ ਸੂਟ ਮਿਲੀ ਜਾਣਗੇ, ਠੀਕ ਹੈ। ਤੇ ਵਿਆਹ 'ਚ ਜਿਹੜੀ ਆਊਟਫਿਟ ਪਾਈਆਂ ਸੀਗੀਆਂ ਬਾਈ ਆਪਾਂ, ਉਹ ਸਾਰੀਆਂ ਆਪਾਂ ਬਣਾਈਆਂ ਸੀ। ਬੈਂਗਲ ਸੈਰਮਨੀ ਦੀ ਹੋ ਗਈ, ਮਹਿੰਦੀ ਦੀ ਹੋ ਗਈ, ਆਨੰਦ ਕਾਰਜ ਵਾਲੀ ਹੋ ਗਈ, ਠੀਕ ਹੈ, ਮੇਰੀ ਤੇ ਜੋਤ ਦੀ, ਤੇ ਬਾਕੀ ਵਿਆਹ ਵਾਲਾ ਮੇਰਾ ਸੂਟ ਹੋ ਗਿਆ, ਵੀਰਪਾਲ ਦਾ ਵਿਆਹ ਵਾਲਾ ਸੂਟ ਸੀਗਾ ਜੋ ਹਨਾ, ਤੇ ਉਹ ਸਾਰੇ ਆਪਾਂ ਹੀ ਬਣਾਏ ਸੀਗੇ। ਤੇ ਕਿਸੇ ਨੇ ਵੀ ਉਦਾਂ ਦਾ ਰੈਡੀ ਕਰਵਾਉਣਾ ਹੋਇਆ ਤਾਂ ਤੁਸੀਂ ਡੀਐਮ ਕਰ ਲਿਓ ਬਾਈ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਕੰਮ ਤੇ ਆ ਗਏ ਆ, ਕਿਸੇ ਨੇ ਵੀ ਸ਼ਾਪ ਵਿਜ਼ਿਟ ਕਰਨੀ ਹੈ ਬਾਈ ਤਾਂ ਵਿਜ਼ਿਟ ਕਰ ਸਕਦੇ ਹੋ ਤੁਸੀਂ ਆਪਣੀ ਸ਼ਾਪ। ਗਰਮੀਆਂ ਵਾਲੇ ਪ੍ਰਿੰਟ ਕਾਫੀ ਆਏ ਪਏ ਆ ਆਪਣੇ ਕੋਲ, ਤੇ ਗਰਮੀਆਂ ਦੀ ਡਿਜ਼ਾਈਨਿੰਗ ਆ ਜਿਹੜੀ ਉਹ ਵੀ ਆਪਾਂ ਸਟਾਰਟ ਕਰਤੀ ਆ, ਠੀਕ ਹੈ ਗਾਇਸ। ਆ ਜਾਓ ਬਸ ਹੁਣ, ਹੁਣ ਆਪਾਂ ਵਾਪਸ ਆ ਗਏ ਆ ਮੂਡ 'ਚ ਆ, ਹੁਣ ਆਪਾਂ ਕੰਮ ਦੇ ਮੂਡ 'ਚ ਆ ਹੁਣ ਆਪਾਂ। ਲੋ ਬਈ ਹੁਣ ਮਿੱਤਰੋ ਆਪਾਂ ਚੱਲੇ ਆ ਘਰ ਨੂੰ, ਕਿਉਂਕਿ ਕੰਮ ਕਾਰ ਨਿਬੇੜ ਲਏ ਆਪਾਂ ਜਿੰਨੇ ਨਿਬੇੜਨੇ ਸੀ।
ਹੂੰ
ਹੁਣ ਆਪਾਂ ਘਰੇ ਜਾ ਕੇ ਕਰਨੀ ਆ ਅੱਜ ਰੈਸਟ,
ਹੂੰ
ਕਿਉਂਕਿ ਸੱਤ ਅੱਠ ਦਿਨ ਹੋ ਗਏ।
ਨਾਲੇ ਜੂਜੂ ਵੀ ਮਿਲੂ ਦਾਦਾ ਦਾਦੀ ਨਾਲ ਜਾ ਕੇ।
ਹਾਂ ਅੱਜ ਆਪਦੇ ਦਾਦਾ ਦਾਦੀ ਨੂੰ ਮਿਲੂਗਾ ਜੁਝਾਰ ਸਿੰਘ, ਹਨਾ ਜੁਝਾਰ? ਮੂੰਹ ਦੇਖੋ ਜੁਝਾਰ ਦਾ ਮੂੰਹ ਹੀ ਬਦਲ ਜਾਂਦਾ ਬੁਟੀਕ ਤੇ ਆ ਕੇ, ਚਿਹਰਾ ਹੀ ਖਿਲ ਜਾਂਦਾ ਹਨਾ। ਅੱਜ ਫੁੱਲ ਖੁਸ਼ ਆ ਪੂਰਾ ਵੀ ਮੈਂ ਘਰੇ ਜਾ ਰਿਹਾ ਗਾ, ਹਜੇ ਤੈਨੂੰ ਪਤਾ ਨਹੀਂ ਵੀ ਕਿੱਥੇ ਜਾ ਰਿਹਾ, ਘਰੇ ਜਾ ਕੇ ਖੁਸ਼ ਹੋ ਜਾਊਗਾ ਪੂਰਾ, ਦੇਖੀ ਚੱਲਿਓ ਤੁਸੀਂ। ਆਪਦੇ ਰੂਮ 'ਚ ਜਾ ਕੇ ਪੂਰੀ ਸਮਾਈਲ ਕਰਨੀ ਆ ਇਹਨੇ ਪੂਰੀ। ਚਲੋ ਟਾਈਮ ਦੇ ਨਾਲ ਹੀ ਚੱਲਦੇ ਆਂ ਆਪਾਂ ਘਰੇ, ਕਿ ਨਹੀਂ ਬਾਹਲੇ ਥੱਕੇ ਪਏ ਆ।
ਹੋਰ ਹੂੰ ਬਣਾ ਕੇ ਧਰ ਦੋ ਇੱਕ
ਲੋ ਬਈ ਗਾਈਸ ਆਪਾਂ ਪਹੁੰਚ ਗਏ ਪਿੰਡ, ਤੇ ਜੁਝਾਰ ਨੂੰ ਹਲੇ ਕੁਝ ਨਹੀਂ ਪਤਾ ਲੱਗ ਰਿਹਾ, ਪਰ ਜਦੋਂ ਗੇਟ ਮੂਹਰੇ ਪਹੁੰਚ ਜੂਗਾ ਉਦੋਂ ਪਤਾ ਲੱਗੂ ਇਹਨੂੰ, ਹੈਨਾ।
ਪਿੰਡ। ਫਿਰ ਹਾਂ, ਫਿਰ ਇਹ ਫਿਰ ਇਹ ਰਿਐਕਸ਼ਨ ਦਿੰਦਾ ਹੁੰਦਾ ਉਹ।
ਹਾਂ ਰਿਕਿਆ ਉਹਦੇ ਪਿੰਡ ਨਵਾਂ ਨਵਾਂ ਲੱਗਦਾ ਇੰਨੇ ਦਿਨਾਂ
ਇੱਥੇ ਜਦੋਂ ਜਵਾਕ ਹੋਏ ਦੇਖੀ ਖੁਸ਼ ਹੁੰਦੇ ਆ।
ਹੈ।
ਮੈਂ ਜਦੋਂ ਜਵਾਕ ਫਿਰਦੇ ਹੋਏ ਇੱਥੇ ਨਾ ਖੁਸ਼ ਹੁੰਦੇ ਦੇਖੀ।
ਹਾਂ ਦੇਖਦੇ ਆ ਕੋਈ ਨਾ। ਆ ਦੇਖੀ ਕਰ ਜਾ, ਇਹ ਦੇਖੀ ਕਰ ਜਾ, ਇਹ ਦੇਖੀ ਦੇਖੀ ਇਹ ਇਹ
ਉਹ ਉਹ ਫਿਰਦੇ ਉਹਦੇ। ਹੂੰ ਉਹ ਖੜਿਆ ਹੋਇਆ ਪੁੱਤੀ ਤੈਨੂੰ। ਨਵੇਂ ਸੈਂਡਲ ਓਏ,
ਓਏ ਫੜਤਾ ਜਿਆ ਯਾਰ,
ਨਵੇਂ ਸੈਂਡਲ ਓਏ।
ਲੈ ਭੱਜ ਭੱਜ। ਹਾਂ, ਠੀਕ ਹੈ ਕਿ ਛੋਟੇ ਆ?
ਹਾਂ, ਸੋਹਣੇ ਆ, ਬਹੁਤ ਸੋਹਣੇ ਆ।
ਪੁੱਤ ਵੱਡੀ ਆ ਇਹ, ਸੋਹਣੇ ਕੀ
ਹੂੰ, ਵਾਹ, ਪੂਰੇ ਸੋਹਣੇ ਆ, ਪੂਰੇ ਸੋਹਣੇ ਆ।
ਹੈ।
ਦਾਦੀ ਨੇ ਨਵੇਂ ਸੈਂਡਲ ਦਿੱਤੇ ਓਏ।
ਮੈਂ ਹੈ ਉਹ ਕਹਿੰਦਾ ਕਿ ਵੀ ਇਹ ਮੂੰਹ ਨੂੰ ਬੰਦ ਪਾ ਕੇ ਕਹਿੰਦਾ ਠੋਕਰ ਨਹੀਂ ਵੱਜੂ।
ਜਿਹੜੇ
ਕਹਿੰਦੇ ਵੀ ਕਾਂ- ਇੱਕ ਇਹ ਵੱਡੇ ਸੀ ਜੇ ਉਹ।
ਲੈ।
ਲਓ ਬਈ, ਜੋਤ ਵਰਗੇ ਨੇ ਦਿੱਤੀ ਸੀ ਆਪਾਂ ਨੂੰ ਭਾਜੀ, ਠੀਕ ਹੈ। ਇਹ ਭਾਜੀ ਆਪਾਂ ਲੈ ਆਏ ਘਰ, ਠੀਕ ਹੈ। ਸ਼ੇਰਨੀ ਜਿਹੜੀ ਦਿੰਦੇ ਹੁੰਦੇ ਹੈਗੇ, ਬਾਜਵਾ ਲੱਡੂ, ਜਲੇਬੀਆਂ। ਹੁਣ ਇਹ ਆਪਾਂ ਲੈ ਕੇ ਜਾਵਾਂਗੇ ਬੁਟੀਕ ਤੇ, ਠੀਕ ਹੈ, ਖਾਵਾਂਗੇ। ਤੇ ਇੱਕ ਆਪਣੀ ਜੁਐਲਰੀ ਸਾਰੀ ਸੀਗੀ ਜਿਹੜੀ ਇਹ ਆਈ ਸੀ ਟੋਨੀ ਦੀ ਹੱਟੀ ਤੋਂ, ਤੇ ਉੱਥੋਂ ਵੀ ਆਪਾਂ ਸਾਰੀ ਜੁਐਲਰੀ ਉਹਨਾਂ ਨੂੰ ਵਾਪਸ ਕਰਨੀ ਆ, ਠੀਕ ਆ। ਤਾਂ ਜੋ ਐਵੇਂ ਆ ਵੀ ਟਾਈਮ ਰਹਿੰਦੇ ਵਾਪਸ ਕਰ ਦਈਏ, ਅਗਲੇ ਦੀ ਸੇਲ ਹੋ ਜਾਂਦੀ ਆ, ਹਨਾ। ਆਹ ਚੀਜ਼ ਹੁੰਦੀ ਆ। ਆਪਾਂ ਲੈ ਕੇ ਆਏ ਸੀਗੇ ਰੈਂਟ ਤੇ, ਬ੍ਰਾਈਡਲ ਜੁਐਲਰੀ ਵੀ ਆਪਾਂ ਉਹਨਾਂ ਦੀ ਵਾਪਸ ਕਰਨੀ ਆ। ਤੇ ਸ਼ਾਇਦ ਆਪਾਂ ਨੂੰ ਦੀਪ ਵੀ ਮਿਲਣ ਆਵੇ ਬੁਟੀਕ ਤੇ, ਤੇ ਉਹਦੀ ਵੀ ਆਪਾਂ ਤਿਆਰੀ ਕਰਨੀ ਆ। ਵਿਆਹ ਤੋਂ ਬਾਅਦ ਤੁਹਾਨੂੰ ਪਤਾ ਉਹ ਪਹਿਲੀ ਵਾਰ ਆਪਣੇ ਕੋਲ ਬੁਟੀਕ ਤੇ ਆਊਗੀ, ਹਨਾ, ਤਾਂ ਆਪਾਂ ਉਹਦੀ ਵੀ ਤਿਆਰੀ ਕਰਾਂਗੇ। ਤੇ ਬਾਕੀ ਮੰਮੀ ਨੇ ਡੱਬਾ ਭਰ ਕੇ ਰੱਖਤਾ, ਦੇਖੋ ਡੱਬਾ ਭਰ ਕੇ ਰੱਖਤਾ ਮੰਮੀ ਨੇ ਲੱਡੂਆਂ ਦਾ ਘਰੇ। ਤੇ ਬਾਕੀ ਮੰਮੀ ਕਹਿੰਦੀ ਲੈ ਜਾਓ ਤੁਸੀਂ ਬੁਟੀਕ ਤੇ। ਤੇ ਇੱਕ ਵਿਆਹ ਬਈ ਆਪਾਂ ਨੂੰ ਹੋਰ ਆ ਗਿਆ, ਕਾਰਡ ਆ ਗਿਆ ਆਪਾਂ ਨੂੰ, ਠੀਕ ਆ। ਲਓ ਬਈ, ਇੱਕ ਵਿਆਹ ਖਾ ਲਿਆ ਤੇ ਇੱਕ ਵਿਆਹ ਆਪਾਂ ਹੋਰ ਖਾਣਾ ਗਾ ਹੁਣ, ਠੀਕ ਆ। ਇਹ ਵੀ ਨਾਲ ਦੀ ਨਾਲ ਹੀ ਆ, ਬਸ ਦੋ ਕੁ ਦਿਨ ਹੀ ਰਹਿ ਗਏ ਵਿਆਹ ਦੇ ਵਿੱਚ। ਦੇਖਿਓ ਫਿਰ ਤੁਸੀਂ ਜੁੜੇ ਰਹੋ ਆਪਣੇ YouTube channel ਦੇ ਨਾਲ, ਠੀਕ ਹੈ। ਤੇ ਇੱਧਰ ਮੈਂ ਸਾਰੇ ਸੂਟ ਜਿੰਨੇ ਵੀ ਉੱਥੇ ਵਿਆਹ ਦੇ ਵਿੱਚ ਪਾਏ ਸੀ ਸਾਰੇ ਦੇ ਤੇ ਅੱਜ ਡਰਾਈ ਕਲੀਨ ਕਰਾਉਣ ਵਾਸਤੇ ਫੜਾਇਆਵਾਂਗੇ ਮੈਂ ਤੇ ਰਿੱਕੀ ਜਾ ਕੇ, ਤੇ ਉਹ ਟਾਈਮ ਨਾਲ ਆਪਾਂ ਨੂੰ ਡਰਾਈ ਕਲੀਨ ਕਰਕੇ ਦੇ ਦੇਣਗੇ, ਤਾਂ ਦੂਸਰੇ ਵਿਆਹ ਦੇ ਵਿੱਚ ਵੀ ਜਿਹੜੇ ਕੱਪੜੇ ਨੇ ਉਹ ਕੰਮ ਆ ਜਾਣਗੇ। ਤੇ ਬਾਕੀ ਮੈਂ ਤੁਹਾਨੂੰ ਸੂਟਾਂ ਦੀ ਡਿਟੇਲ, ਤੁਸੀਂ ਪੁੱਛ ਰਹੇ ਹੋ ਮੇਰੇ ਤੋਂ, ਸਾਰੇ ਸੂਟਾਂ ਦੀ ਡਿਟੇਲ ਮੈਂ ਇਕੱਲੇ ਇਕੱਲੇ ਸੂਟਾਂ ਦੀ ਡਿਟੇਲ ਤੁਹਾਨੂੰ ਦਊਂਗੀ। ਕਿਵੇਂ ਲੱਗੀ ਤੁਹਾਨੂੰ ਮੇਰੀ ਫਰਾਕ?
ਬਹੁਤ ਸੋਹਣੀ ਲੱਗੀ ਦੀਦੀ ਮੈਨੂੰ ਤਾਂ।
ਵਿਆਹ ਵਾਲੀਆਂ ਸਾਰੀਆਂ ਡਰੈਸਸ ਕਿਵੇਂ ਲੱਗੀਆਂ?
ਬਹੁਤ ਬਹੁਤ ਸੋਹਣੀ ਆ।
ਕੀ ਕਿਹਦੇ ਵਰਗੀ ਲੱਗਦੀ ਸੀ?
ਹਾਂਜੀ, ਜੋਦਾ ਅਕਬਰ ਨਹੀਂ ਉਹ ਨਾਟਕ ਚੱਲਦਾ ਹੁੰਦਾ ਜਿਹੜਾ।
ਕਿਹਦੇ ਵਰਗੀ? ਮੈਂ ਤੁਹਾਨੂੰ ਪਤਾ ਰਿੱਕੀ, ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਪਾਈ ਸੀ ਇਹ ਫਰਾਕ। ਲਾਈਫ ਦੇ ਵਿੱਚ ਮੈਂ ਪਹਿਲੀ ਵਾਰ ਪਜਾਮੀ ਫਰਾਕ ਤੇ ਪਜਾਮੀ ਪਾਈ ਸੀ।
ਉਹ ਤੁਹਾਡੀ ਵੀਡੀਓ ਵਾਰੀ ਵਾਰੀ ਦੇਖ ਰਹੀ ਆ, ਵਾਰੀ ਵਾਰੀ ਦੇਖ ਰਹੀ, ਮੈਨੂੰ ਸੇਵ ਨਹੀਂ ਹੋਈ, ਮੈਨੂੰ ਸੇਵ ਕਰਕੇ ਦੇ, ਮੈਂ ਲਾਉਣਾ ਸੀਗਾ ਉਹਤੇ।
ਹੈ ਤੇ ਹਾਂ, ਸਟੇਟਸ ਲਾਉਣਾ, ਠੀਕ ਹੈ।
ਹਾਂਜੀ
ਤੇਰੇ ਵੀਰੇ ਤੋਂ ਲੈ ਲਈ, ਇਹਦੇ ਕੋਲ ਹੈਗੀ ਆ, ਸੇਵ ਕੀਤੀ।
ਵੀਰੇ, ਮੈਨੂੰ ਸੈਂਡ ਕਰ ਦਿਓ।
ਠੀਕ ਹੈ,
ਪਤਲੇ ਪਤਲੇ ਜਿਹੇ ਲੱਗਦੇ ਹੋ।
ਹਨਾ, ਪਤਲੀ ਪਤਲੀ ਲੱਗਦੀ ਆ। ਹਾਂ, ਮੈਨੂੰ ਸਾਰੇ ਕਰੀ ਜਾਣ, ਦੀਦੀ ਤੁਸੀਂ ਤਾਂ ਬਾਹਲੀ ਪਤਲੇ ਹੋ, ਤੁਸੀਂ ਤਾਂ ਪਤਲੀ ਵਾਲੇ ਲੱਗਦੇ ਹੋ। ਕਿਵੇਂ ਕਿਵੇਂ
ਕਹਿੰਦੀ ਨੂਣ ਵਾਲੇ ਮੱਠੇ ਮੰਗਵਾ।
ਨੂਣ ਵਾਲੀਆਂ ਮੱਠੀਆਂ ਨਹੀਂ ਹੈਗੀਆਂ ਇਹਦੇ ਚ।
ਅਸੀਂ ਲਿਆ ਦਿੰਦੇ ਆ। ਹੁਣ ਵਿਆਹ ਵਾਲੇ ਘਰੇ ਜਾ ਕੇ ਕੌਣ ਕਹਿੰਦਾ ਹੁੰਦਾ ਵਿਆਹ ਮਠਿਆਈ ਸਾਨੂੰ ਪਾ ਦਿਓ? ਹੈਂ? ਮਠਿਆਈ ਤਾਂ ਹੁਣ ਜਿਵੇਂ ਸਾਰੇ ਰਿਸ਼ਤੇਦਾਰਾਂ ਨੂੰ ਜਾਂਦੀ ਆ, ਉਵੇਂ ਮਠਿਆਈ ਸਾਰਿਆਂ ਨੂੰ ਵੰਡ ਕੇ ਮਿਲਦੀ ਹੁੰਦੀ ਆ।
ਉਹ ਵੈਸੇ ਜਿਹੜੇ ਵਿਆਹ 'ਚ ਆਉਂਦੇ ਨੇ ਉਹਨਾਂ ਲਈ ਹੁੰਦੀਆਂ ਨੇ, ਵੀ ਚਾਹ ਨਾਲ ਖਾਣ ਵਾਸਤੇ, ਵੰਡਣ ਵਾਸਤੇ ਥੋੜੀ ਹੁੰਦੀਆਂ ਨੇ।
ਅੱਜ ਤਾਂ ਬਹੁਤ ਖਾਧੀਆਂ ਮੈਂ ਤੇ ਬੇਅੰਤ ਨੇ ਤਾਂ ਮੌਜਾਂ ਲੁੱਟ ਲੀਆਂ ਮੱਠੀਆਂ ਖਾ ਖਾ। ਜਿੰਨੀ ਮਠਿਆਈ ਮੈਂ ਕਹਿਣੀ ਆ ਵੀ ਮੈਂ ਆਪਣੇ ਆਹ ਵਿਆਹ 'ਚ ਖਾਧੀ ਆ, ਐਨੀ ਮਠਿਆਈ ਮੈਂ ਕਦੇ ਕਿਸੇ ਵਿਆਹ 'ਚ ਨਹੀਂ ਖਾਧੀ।
ਜਲੇਬੀਆਂ ਵਾਲੀਆਂ ਟੇਸਟੀ ਸੀ ਇਹਨਾਂ ਦੀ।
ਜਲੇਬੀਆਂ ਬਹੁਤ ਟੇਸਟੀ।
ਮੱਠੀਆਂ ਖਾਣਾ।
ਆਹ ਦੇਖ ਜੁਐਲਰੀ ਸਾਡੀ ਅੱਜ ਮੈਂ ਵਾਪਸ ਕਰਕੇ ਆਉਣੀ ਆ ਸਾਰੀ।
ਲੈਤੀ ਸੀਗੀ। ਆਹ ਦੇਖ ਗੁਲਾਬ ਜਾਮਣ ਪਈ ਆ, ਦੇਖੋ।
ਹਾਂ, ਬਰਫੀ ਪਈ ਆ।
ਆਹ ਕਾਲਾ, ਆਹ ਦੇਖ, ਆਹ ਵੀ ਮੱਠੀ ਹੋਈ ਆ, ਨਮਕੀਨ ਆ ਇਹ।
ਮੱਠੀਆਂ
ਇਹ ਨਮਕੀਨ ਤਾਂ ਹੈਗੀ ਤੇਰੇ ਕਰਮਾਂ ਦੀ।
ਇਹ ਖਾ ਲਾ ਚਾਹ ਨਾਲ, ਚਾਹ ਪੀਏ ਪਹਿਲਾਂ ਤਾਂ ਯਾਰ।
ਇੱਕੋ ਹੀ ਆ। ਲੈ ਹੁਣ ਇੱਕ ਆ ਕਹਿੰਦੀ।
ਇੱਕ ਨਾਲ ਕੀ ਹੁੰਦਾ?
ਇੱਕ ਨਾਲ ਹੀ ਨਹੀਂ ਕੁਛ ਹੁੰਦਾ।
ਲਓ ਬਈ ਗਾਇਸ, ਇਹ ਹੁਣ ਕਹਿੰਦੀ ਨਮਕੀਨ ਵਾਲੀਆਂ ਮੱਠੀਆਂ, ਮੈਨੂੰ ਲੱਗਦਾ ਇਹਦੇ ਵਿੱਚ ਹੈ ਰਿੱਕੀ ਨਮਕੀਨ ਵਾਲੀ ਮੱਠੀ। ਮੈਂ ਮੈਂ ਮੈਕੀ ਨੂੰ ਫੋਨ ਕਰਦੀ, ਮੈਕੀ ਜਿੱਦਣ ਫੇਰ ਆਇਆ ਵੀ ਨਮਕੀਨ ਵਾਲੀਆਂ ਮੱਠੀਆਂ ਲਿਆ ਦੀ ਬਾਈ ਵੀਰਪਾਲ ਨੂੰ।
ਹੋਰ
ਉਹ ਕਹੂਗਾ ਵੀਰਪਾਲ ਵੱਡੀ ਬਣੀ ਫਿਰਦੀ ਆ ਮੱਠੀਆਂ ਵਾਲੀ, ਵੀ ਵਿਆਹ ਤਾਂ ਆਈ ਨਹੀਂ ਹੈਗੀ।
ਇੰਨਾ ਡਿਸਕਾਊਂਟ ਦੇਤਾ ਸੀ ਚੀਜ਼ਾਂ 'ਚ, ਹੁਣ ਮੱਠੀਆਂ ਤਾਂ ਭੇਜ ਦਿੰਦੇ ਸਪੈਸ਼ਲ।
ਡਿਸਕਾਊਂਟ ਪੁੱਤ ਉਹਨਾਂ ਦਾ ਆਪਦਾ ਬੁਟੀਕ ਆ ਕਿ ਨਹੀਂ ਰਿੱਕੀ? ਡਿਸਕਾਊਂਟ ਉਹਨਾਂ ਨੂੰ ਦੇਣ ਵਾਲੇ ਆਪਾਂ ਕੌਣ ਹੁੰਨੇ? ਉਹਨਾਂ ਦਾ ਆਪਦਾ ਬੁਟੀਕ ਆ ਜੋਤ ਵਰਗਿਆਂ ਦਾ। ਕਹਿੰਦੀ ਆ ਕਿ ਉਹਨਾਂ ਨੂੰ ਇੰਨਾ ਡਿਸਕਾਊਂਟ ਦੇਤਾ
ਸਾਡੇ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਮੈਂ ਹੀ- ਮੈਂ ਹੀ ਬਚਾਉਣਾ ਬੁਟੀਕ, ਇਹਨਾਂ ਨੂੰ ਤਾਂ ਕੁਝ ਨਹੀਂ ਪਤਾ ਹੈਗਾ, ਬੰਦ ਤੋਂ ਤੁਰੇ ਫਿਰਦੇ ਆ।
ਜੋ
ਅੱਛਾ, ਇਹ ਸਾਂਭਣ ਕੇ ਰੱਖੀ ਹੋਈ ਆ।
ਹੋਰ
ਸਾਂਭ ਕੇ ਰੱਖਦੀ ਆ ਇਹ। ਆ ਦੇਖ ਗੁਲਾਬ ਜਾਮਣ ਖਾ ਲਾ, ਆ ਦੇ ਗੁਲਾਬ ਜਾਮਣ। ਮੰਮੀ ਨੇ ਡੱਬਾ ਭਰ ਕੇ ਘਰੇ ਰੱਖ ਲਿਆ, ਬਾਕੀ ਆਪਾਂ ਨੂੰ ਭੇਜਤੀ ਭਾਜੀ। ਭਾਜੀ ਬਹੁਤ ਦਿੱਤੀ ਆ ਉਹਨਾਂ ਨੇ।
ਇੰਨੀ ਭਾਜੀ ਤਾਂ ਕੋਈ ਨਾਲ ਕੀ ਕਹਿੰਦੇ ਹੁੰਦੇ ਨੇ, ਉਹ ਕੋਠੀ ਝਾੜ ਚ ਨਹੀਂ ਦਿੰਦਾ ਜਿੰਨੀ ਆਪਾਂ ਨੂੰ ਭਾਜੀ ਭੇਜਦੀ ਉਹਨਾਂ ਨੇ।
ਓ- ਓਏ ਬਾਈ, ਇੰਨੀ ਭਾਜੀ ਤਾਂ ਮਤਲਬ ਹੁਣ ਪਤਾ ਕਿਹਨੂੰ ਦਿੱਤੀ ਜਾਂਦੀ ਆ? ਜਿਵੇਂ ਰਿਸ਼ਤੇਦਾਰ ਭੂਆ ਵਰਗੀਆਂ, ਮਾਮੀਆਂ ਵਰਗੀਆਂ, ਉਵੇਂ ਦਿੱਤੀ ਜਾਂਦੀ ਆ ਰਿੱਕੀ।
ਹਾਂਜੀ,
ਭਾਜੀ ਬਹੁਤ ਦਿੱਤੀ ਆ ਉਹਨਾਂ ਨੇ ਸਾਰੇ ਜਾਣਿਆਂ ਨੂੰ ਹੀ, ਭਾਜੀ ਵਾਲੀ ਕਸਰ ਕੋਈ ਨਹੀਂ ਛੱਡੀ ਹੈਗੀ। ਕੱਪੜੇ ਵੀ ਬਾਈ ਰਿੱਕੀ ਨੂੰ, ਮੈਨੂੰ, ਜੁਝਾਰ ਨੂੰ, ਸਾਰੇ ਟੱਬਰ ਨੂੰ ਕੱਪੜੇ ਵੀ ਦਿੱਤੇ ਸੀਗੇ। ਹਾਂ, ਜਿਹੜਾ ਮੇਰਾ ਜਾਗੋ ਵਾਲਾ ਸੂਟ ਸੀਗਾ ਉਹ ਉਹਨਾਂ ਨੇ ਦਿੱਤਾ ਸੀ ਸਾਨੂੰ ਸਾਰੀਆਂ ਨੂੰ, ਜਾਗੋ ਵਾਲਾ ਸੂਟ, ਜਿਵੇਂ ਜਿਹੜਾ ਆਪਾਂ ਦੇਣ ਲੈਣ ਦੇਣਾ ਹੁੰਦਾ ਉਹਦਾ।
ਬਹੁਤ ਸੋਹਣੇ ਸੀ।
ਪਹਿਲੀ ਦੇ ਤਾਂ ਉਹਨਾਂ ਨੇ ਵਧੀਆ ਖਰਚਾ ਘਟ ਗਿਆ ਨਾ।
<laughs> ਸਹੀ ਗੱਲ ਆ, ਨਾਲ ਦੀ ਨਾਲ ਨਿਬੇੜਤਾ, ਜਮਾਂ ਵਧੀਆ ਕੀਤਾ ਸਾਰਾ ਕਾਰਜ।
ਸਹੀ ਆ ਵੀ ਸਹੀ ਗੱਲ ਆ, ਵਧੀਆ ਕੀਤਾ ਉਹਨਾਂ ਨੇ। ਹਾਂਜੀ, ਆਪਾਂ ਵੀਰੇ ਫਰਿੱਜ ਕਿੱਥੇ ਲਿਆਵਾਂਗੇ?
ਲੈ ਹਜੇ ਅਸੀਂ ਆ ਕੇ ਖੜੇ ਨਹੀਂ ਕੰਮ ਤੇ ਵਾਪਸ, ਇੱਧਰ ਫਰਿੱਜ ਦੀ ਹੋ ਗਈ ਰਿੱਕੀ, ਕਿਉਂਕਿ ਗਾਇਸ ਫਰਿੱਜ ਆਪਣਾ ਖਰਾਬ ਆ, ਏਸੀ ਵੀ ਲਿਆਉਣਾ ਇੱਕ ਉੱਪਰ, ਇੱਕ ਫਰਿੱਜ ਵੀ ਲਿਆਉਣਾ। ਪਹਿਲਾਂ ਪਾਊਡਰ ਲੈ ਲਈਏ, ਕੰਮ ਕੰਮ ਕਰ ਲਈਏ, ਸ਼ੂਟ ਕਰ ਲਈਏ ਪਹਿਲਾਂ ਆਪਾਂ।
ਇੱਕ ਲਾਈਨਿੰਗ ਹੈ ਟਾਪ ਤੇ, ਲਾਈਨਿੰਗ ਹੈ ਟਾਪ ਤੇ, ਫਰਿੱਜ, ਏਸੀ, ਪੈਸਾ
ਲੈਣੀਆਂ ਟਾਪ ਤੇ ਮੈਂ ਲੈਣ ਜਾਨੀ ਆ ਫਰਿੱਜ ਤੇ ਲੋਕਾਂ ਤੇ ਜਿਹੜੇ ਲੋਕਾਂ ਤੋਂ ਪੈਸੇ ਲੈਣੇ ਆ, ਸੂਟ ਭੇਜਤੇ ਉਹ ਵੀ, ਹਾਂ, ਜਿਨ੍ਹਾਂ ਦਾ ਆਪਾਂ ਹਿਸਾਬ ਕਿਤਾਬ ਕਰਨਾ।
ਉਹ ਵੀ ਲੈਣੇ ਆ ਹੋਰ।
ਤੇ ਇੱਕ ਪੁੱਤ ਆਪਣਾ ਆਹ ਸੂਟ ਬਣਿਆ ਹੋਇਆ ਕਾਟਨ ਦਾ, ਉਹਨੂੰ ਫੋਨ ਕਰੋ, ਉਹ ਲੈ ਜੂਗੀ ਵਿਚਾਰੀ ਆਪਦਾ ਸੂਟ।
ਭੈਣ ਹੁਣ ਆਈ ਨੀ ਭੈਣ ਜੀ ਉੱਥੇ ਕਹਿੰਦੀ।
ਕੋਈ ਗੱਲ ਨਹੀਂ, ਉਹਨਾਂ ਨੂੰ ਫੋਨ ਕਰ ਦਿੰਨੇ ਆਪਾਂ, ਲੈ ਜਾਣਗੇ ਆਪਦਾ ਸੂਟ, ਬਹੁਤ ਸੋਹਣਾ ਬਣਿਆਗਾ। ਹੁਣ ਗਾਇਸ ਤਾਂ ਆਪਾਂ ਬੈਕ ਟੂ ਆਪਦੇ ਕੰਮ ਤੇ ਆ ਗਏ ਭਾਈ, ਹੁਣ ਤੁਹਾਨੂੰ ਸੂਟ ਹੀ ਮਿਲਨੇ ਆ ਦੇਖਣ ਨੂੰ। ਆਹ ਦੁਪੱਟਾ ਕਰਵਾਇਆ ਸੀ ਮੈਂ ਇਹਦੇ ਨਾਲ, ਆਹ ਸ਼ਰਟ ਹੈ, ਠੀਕ ਹੈ, ਤੇ ਆਹ ਮੈਂ ਇਹਦੀ ਸਲਵਾਰ ਦੇ ਉੱਤੇ ਕਰਵਾਇਆ ਸੀ ਵਰਕ।